ਅੱਧਾ ਸ਼ੈੱਡ ਆਪਣਾ ਅੱਗੇ ਤਿਆਰ ਹੋ ਚੁੱਕਾ ਸੀ ਤੇ ਪਸ਼ੂ ਵਧ ਗਏ, ਇਸ ਕਰਕੇ ਇੱਧਰ ਖੁਰਲੀ ਬਣੀ ਤੇ ਇੱਧਰ ਸ਼ੈੱਡ ਜਿਹੜਾ ਉਹ ਕੰਪਲੀਟ ਕਰ ਰਹੇ ਹਾਂ। ਖੁੱਡੇ ਮਾਰ ਕੇ ਇਸ ਵਿੱਚ ਗਾਡਰ ਪਾ ਕੇ ਤੇ ਸ਼ੈੱਡ ਕੰਪਲੀਟ ਕਰ ਦਿੱਤਾ ਜਾਊਗਾ। ਗਾਡਰ ਆ ਗਏ ਨੇ, ਬਾਕੀ ਸਮਾਨ ਜਿਹੜਾ ਉਹ ਅਜੇ ਆਉਣਾ ਬਾਅਦ 'ਚ। ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ JOHAL DESI WEB ਤੇ ਤੁਹਾਡਾ ਸਵਾਗਤ ਹੈ। ਆਹ ਟੀਨਾਂ ਟੂਨਾਂ ਆ ਗਈਆਂ ਅੱਜ 12 ਫੁੱਟ ਤੇ 10 ਫੁੱਟ ਦੀਆਂ। ਇਹ 22 ਫੁੱਟ ਜਗ੍ਹਾ, 21 ਫੁੱਟ ਜਗ੍ਹਾ ਹੈ ਕਵਰ ਕਰਨੀ ਜਿਹੜੀ, ਕੋਈ ਚੜ੍ਹਾਅ ਹੋ ਜਾਣਾ। ਇਹ ਟੀਨਾਂ ਆ ਗਈਆਂ, 30 ਟੀਨਾਂ। ਇੱਧਰ ਆ ਐਂਗਲ ਜਿਹੜੇ ਗਾਡਰਾਂ ਦੇ ਉੱਪਰ, ਇਹ ਗਾਡਰ ਆ, ਚਾਰ ਗਾਡਰ ਜਿਹੜੇ ਜੋੜ ਪਾ ਕੇ ਬਣਾਏ ਲੰਬੇ, ਇਹਨਾਂ ਨਾਲ ਜੋੜ ਕੇ 22 ਫੁੱਟੇ। ਇਹ ਉੱਤੇ ਲਾ ਕੇ 3 1.5 ਦੇ ਐਂਗਲ ਤੇ ਫਿਰ ਮਿਸਤਰੀ ਲੱਗਾ ਏ, ਸਮਾਨ ਲੈ ਕੇ ਆਇਆ ਏ, ਵੈਲਡਿੰਗ ਵੁਲਡਿੰਗ ਵਗੈਰਾ। ਉਹ ਬੈਠਾ ਟੋਨੀ, ਖੱਡੇ ਖੁੱਡੇ ਮਾਰ ਗਏ ਨੇ, ਹੁਣ ਆਉਣ ਹੀ ਵਾਲਾ ਘਰ ਨੂੰ, ਕੁਝ ਲੈਣ ਗਿਆ। ਆ ਗਿਆ ਮਿਸਤਰੀ। ਰੰਗ ਨਾਲੋਂ ਨਾਲ ਪ੍ਰਾਈਮਰ ਮਾਰ ਕੇ ਤੇ ਫਿਰ ਰੰਗ ਕਰੀ ਜਾ ਰਹੇ ਆ। ਇਹ ਮੈਂ ਤੁਹਾਨੂੰ ਰੰਗ ਕਰਕੇ ਦਿਖਾ ਰਿਹਾ, ਵੈਸੇ ਇੱਦਾਂ ਕਰਦਾ ਨਹੀਂ, ਡੱਬਾ ਹੱਥ 'ਚ ਫੜ ਕੇ ਕਰੀਦਾ ਵਾ। ਮਗਰ ਪ੍ਰਾਈਮਰ ਮਾਰ ਕੇ ਉੱਤੇ ਫਿਰ ਇੱਦਾਂ ਕਲਰ ਕਰ ਦਾਂਗੇ। ਹੋਰ ਕਿੱਦਾਂ? ਕਿਹੜੀ ਰੱਸੀ ਲੱਭਣ ਡਿਆ?
ਲਾ ਰੱਸੀ ਲੱਭੀ, ਮਸਾਂ ਹੀ ਲੱਭੀ।
ਲੱਭ ਗਈ ਹੈ?
ਲੱਭ ਗਈ।
ਚੱਲ ਚੰਗਾ ਆ।
ਗਾਡਰ ਫਿੱਟ ਹੋ ਗਏ, ਆ ਵੀ ਰੰਗ ਹੋ ਗਏ। ਹੁਣ ਇਹਨਾਂ ਨੂੰ ਫਿੱਟ ਕਰਕੇ ਫਿਰ ਟੀਨਾਂ ਫਿੱਟ ਹੋਣਗੀਆਂ। ਇੱਧਰੋਂ ਮੀਂਹ ਨਹੀਂ ਹਟਦਾ, ਮੱਛਰ ਮੀਂਹ ਨਿੱਕਾ ਨਿੱਕਾ, ਛੋਟਾ ਛੋਟਾ ਮੀਂਹ ਪੈ ਰਿਹਾ। ਸ਼ੈਫੀ, ਕੀ ਆ, ਰੋਟੀ ਖਾਣੀ ਆ? ਰੋਟੀ ਖਾਣੀ ਆ? ਚੱਲ ਪੈਂਥਰ। ਨਿੱਕਾ ਨਿੱਕਾ ਮੀਂਹ ਜਿਹਾ ਸ਼ੁਰੂ ਹੋ ਗਿਆ ਹੈ। ਉਹ ਕੰਮ ਤੋਂ ਹਟ ਕੇ ਫੇਰ ਬੰਦੇ ਰੋਟੀ ਖਾ ਕੇ ਘਰ ਨੂੰ ਚਲ ਗਏ। ਇਹਨੇ ਮੀਂਹ ਨੇ ਕੰਮ ਨਹੀਂ ਕੋਈ ਨਿਬੜਨ ਦੇਣਾ। ਨਿੱਕਾ ਨਿੱਕਾ ਜਿਹਾ ਗਿੱਲਾ ਗਿੱਲਾ ਜਿਹਾ ਹੋ ਗਿਆ ਵਿਹੜਾ ਵੂਹੜਾ ਸਾਰਾ। ਮੱਛਰ ਮੀਂਹ। ਰੰਗ ਕੀਤੇ ਸੀ ਤਾਜ਼ਾ ਤੇ ਉਹ ਮੀਂਹ ਨੇ ਸਾਰੇ ਖਰਾਬ ਕਰ ਦੇਣੇ। ਮੀਂਹ, ਟੀਨਾਂ ਵੀ ਗਿੱਲੀਆਂ ਹੋ ਜਾਣੀਆਂ। ਤਾਂਹ ਚੜ੍ਹ ਕੇ ਲਾ ਓਏ।
ਥੋੜਾ ਜਿਹਾ ਹੋਰ ਆਉਣ ਦੋ।
ਬਾਹਰ ਨੂੰ ਨਿਕਲ ਜਾਣਾ। ਜਾਂਦੇ। ਏਦਾਂ ਹੀ ਚੜ੍ਹਾ ਦਿਓ, ਨਹੀਂ ਤੇ ਇੱਥੋਂ ਬਦਲ ਲਿਓ। ਆਉਣ ਦੋ, ਆਉਣ ਦੋ, ਆਉਣ ਦੋ, ਏਦਾਂ ਹੀ। ਜਾਨ। ਸਿੱਧਾ ਹੀ ਜਾ ਬਾਹਰ ਨੂੰ ਹੀ। ਉਹ ਆਂਹਦਾ ਉੱਥੋਂ ਗਾਂਹ ਖਿਸਕਾ ਦਾਂਗੇ। ਵੇਖ ਓਏ ਵੇਖ। ਚੱਲ ਆ ਜਾ ਟੋਨੀ। ਟੋਨੀ ਤੇ ਉਹ ਝੂਟੇ ਖਾਂਦਾ ਫਿਰਦਾ, ਦੋਵਾਂ ਹੱਥ ਪਾ ਉਹਨਾਂ। ਵੇਖੀਂ, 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 ਵੇਖੀਂ।
ਅਗਲੇ ਦਿਨ ਦੀ ਸੱਜਰੀ ਸਵੇਰ। ਰਾਤ ਹਨੇਰਾ ਹੋ ਗਿਆ ਤੇ ਇੰਨਾ ਕੰਮ ਕਰਕੇ ਤੇ ਚਲੇ ਗਏ ਜੇ। ਇਹਨਾਂ ਸੈੱਟ ਕਰਨ ਵਾਲੇ ਆ, ਕਿੱਥੇ ਕਿੱਥੇ ਰੱਖਣੇ। ਅੱਜ ਕਰਨਗੇ ਕੰਮ ਕੰਪਲੀਟ। ਰਾਤ ਕਾਫੀ ਹਨੇਰਾ ਹੋ ਗਿਆ, ਇਸ ਕਰਕੇ ਹੁਣ ਅੱਜ ਕੰਮ ਕੰਪਲੀਟ ਸ਼ਾਇਦ ਅੱਜ ਨਹੀਂ, 2 ਦਿਨ ਲੱਗ ਜਾਣਗੇ। ਟੀਨਾਂ ਵੀ ਫਿੱਟ ਕਰਨੀਆਂ ਤੇ ਆਹ ਆਪਾਂ ਲਿਆਂਦੀਆਂ ਆ, ਅੱਗੇ ਕੰਧਾਂ ਦੇ ਉੱਪਰ ਲੱਗਣੀਆਂ ਇਹਨਾਂ ਨੂੰ। ਇਹ ਵੀ ਤੁਹਾਨੂੰ ਵੀਡੀਓ ਬਣਾਵਾਂਗੇ, ਪੂਰੀ ਫੁੱਲ ਵੀਡੀਓ ਦਿਖਾਵਾਂਗੇ। ਸੋ ਨਿਊ ਅਪਡੇਟ ਦਿੰਦੇ ਆ ਬਾਅਦ। ਕੰਮ ਸ਼ੁਰੂ ਹੋ ਗਿਆ ਵੀ ਟੀਨਾਂ ਦਾ। ਟੀਨਾਂ ਲੱਗਾ ਕਾਲਾ ਰੱਖਣ। ਕਾਲਿਆ, ਕਰਤਾ ਸ਼ੁਰੂ ਫਿਰ? ਸ਼ੁਕਰ ਹੈ ਮਹਾਰਾਜ ਦਾ, ਇਹ ਘੜੀ ਆਈ। ਹਾਂ ਟੋਨੀ।
ਠੀਕ ਹੈ, ਕਰਤਾ ਸ਼ੁਰੂ।
ਖਾ ਲਏ ਫਿਰ ਕੋਈ ਲੱਡੂ ਲੁੱਡੂ?
ਲੱਡੂ ਲੱਡੂ ਖਾ ਲਏ ਆ, ਵਧਾਈ ਬਣ ਗਈ ਹੈ।
ਠੀਕ ਆ। ਕੀ ਬਣਾਇਆ ਜੁਗਾੜ ਆ? ਗਾਣੇ ਗਾਣੇ ਗਾਉਂਦੇ ਰਹੇ ਮਗਰੋਂ?
ਕੰਮ ਲਾਇਆ ਮਗਰੋਂ।
ਲਓ ਜੀ, ਲਗਭਗ ਕੰਮ ਕੰਪਲੀਟ ਹੋ ਗਿਆ। ਥੋੜੀਆਂ ਪੈਂਦੀਆਂ ਪੰਜ ਸੱਤ ਟੀਨਾਂ ਹੀ। ਗਈ ਨਾ, ਪੈ ਗਿਆ ਲੈਂਟਰ, ਪੈ ਗਿਆ, ਪੈ ਗਈ ਟੀਨ।
ਹਾਂ, ਪੈ ਗਈ। ਆਹ ਜੁੜੀ ਕੰਧ ਨਾਲ। ਆ ਜੁੜੀ ਨੀ ਕੰਧ ਨਾਲ।
ਜੋੜਨੀਆਂ ਅਜੇ।
ਨਹੀਂ, ਉਹ ਕਿੰਨਾ ਕੁ ਇੱਥੇ ਨਹੀਂ ਜੁੜਨੀ।
ਲਓ ਜੀ, ਆਲਮੋਸਟ ਕੰਮ ਕੰਪਲੀਟ। ਲਾਸਟ ਟੀਨਾਂ ਇੱਕ ਆਹ ਤੇ ਇੱਕ ਹੋਰ ਲੱਗਣੀ ਆ।
ਲਓ ਜੀ, 7:30 ਦਾ ਟਾਈਮ ਹੋ ਗਿਆ ਰਾਤ ਦਾ ਤਕਾਲਾਂ ਦਾ, ਤੇ ਅਜੇ ਆਪਣਾ ਕੰਮ ਕੰਪਲੀਟ ਨਹੀਂ ਹੋਇਆ। ਹੈਂ ਟੋਨੀ, ਕੀ ਕਰਨ ਡਏ ਜੀ ਹੁਣ?
ਨਟ ਡਏ ਕਸਣ।
ਨਟ ਕੱਸਣ ਡਏ। ਕੁੰਡੀਆਂ ਪੈ ਰਹੀਆਂ।
ਪੈਂਦੀਆਂ, ਨਟ ਕੱਸਣ ਡਏ ਜੇ।
ਇਹ ਦੋ ਬੰਦੇ ਉੱਤੇ ਨਟ ਕੱਸਣ ਤੇ।
ਬੰਦੇ ਨਟ ਕੱਸਣ ਡਏ ਜੇ।
ਹੁਣ ਚਾਹ ਪੀਣ ਡਏ।
ਲੇਬਰ ਲਾਈ ਆ ਟੋਨੀ ਨੇ।
ਚਾਹ ਆਈ।
ਏਦਾਂ ਕਿਹਾ ਕਰੋ। ਚਾਹ ਆ ਗਈ।
ਤੇ ਥੱਲੇ ਵਿਖਾਉਣੇ ਜਾ ਕੇ ਹੁਣ, ਥੱਲੇ ਕੀ। ਥੱਲੇ ਬੰਦੇ ਚਾਹ ਪੀਣ ਡਏ। ਆਹ ਦੋ ਐਂਗਲ ਸਾਹਮਣੇ ਤੋਂ ਥੱਲੇ ਤਾਰ ਕੇ ਇਹਨਾਂ ਨਾਲ ਕੂਲਰ ਫਿੱਟ ਕਰਾਂਗੇ। ਬੰਦਾ ਬਾਥਰੂਮ ਕਰਨ ਚਲ ਗਿਆ ਜਾਂ ਦੁੱਧ ਵਾਲਾ ਡੱਬਾ ਲੈਣ ਚਲ ਗਿਆ ਹੋਣਾ ਘਰ ਨੂੰ। ਦੁੱਧ ਵੀ ਆਂਹਦਾ ਹੋਣਾ ਲੈ ਜਾ ਨਾਲ ਹੀ। ਬਸ ਕੁੰਡੀਆਂ ਪਾ, ਆਹ ਅਜੇ ਤੋੜਾ ਕੁੰਡੀਆਂ ਦਾ ਪੈਣਾ ਅਜੇ। ਇਹ 2 ਘੰਟਿਆਂ ਦਾ ਕੰਮ ਆ। ਰਾਤ ਜ਼ਿਆਦਾ ਹਨੇਰਾ ਹੋ ਗਿਆ, ਫਿਰ ਉਹ ਤੋਂ ਬਾਅਦ ਵੀਡੀਓ ਨਹੀਂ ਬਣਾਈ ਤੇ ਸ਼ੈੱਡ ਆਪਣਾ ਕੰਪਲੀਟ ਹੋ ਗਿਆ ਸੀ। ਤੇ ਇਹ ਵੀਡੀਓ ਇੱਥੇ ਆਪਾਂ ਸਮਾਪਤ ਕਰਦੇ ਹਾਂ ਤੇ ਅੱਗੇ ਫਿਰ ਕੋਈ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ।